ਛੇ ਤੇ ਸੱਤ ਮਈ ਦੀ ਦਰਮਿਆਨੀ ਰਾਤ ਨੂੰ ਇੰਡੀਆ ਨੇ ਪਾਕਿਸਤਾਨ ਤੇ ਹਮਲਾ ਕੀਤਾ। ਉਹਨਾਂ ਤੇ ਹਮਲਾ ਤਾਂ ਹੋਇਆ ਕਿਉਂਕਿ ਉਹਨਾਂ ਨੇ ਕਿੰਨੇ ਸਾਲਾਂ ਤੋਂ ਆਪਣੇ ਨਾਲ ਇੱਦਾਂ ਹੀ ਕਰ ਰਹੇ ਆ, ਕਿਉਂਕਿ ਉਹ ਛੋਟੀਆਂ ਛੋਟੀਆਂ ਟੁਕੜੀਆਂ ਤਿਆਰ ਕਰਦੇ ਆ, ਉਹਨਾਂ ਨੂੰ ਇੱਧਰ ਭੇਜਦੇ ਆ ਤੇ ਉਹ ਆਪਣੇ ਤੇ ਛੋਟੀਆਂ ਛੋਟੇ ਗਰੁੱਪ ਬਣਾ ਕੇ ਹਮਲਾ ਕਰਦੇ ਆ, ਜਿਹਨੂੰ ਵੁਲਫ ਅਟੈਕ ਕਹਿੰਦੇ ਆ। ਤੇ ਇੰਡੀਆ ਵਾਲੇ ਬਹੁਤ ਟਾਈਮ ਸਹਿਣ ਤੋਂ ਬਾਅਦ ਇਹਨਾਂ ਨੇ ਸੋਚਿਆ ਵੀ ਉਹਨਾਂ ਨੂੰ ਹੁਣ ਕਹਿੰਦੇ ਹੁੰਦੇ ਨੇ ਇੱਕ ਬਰਦਾਸ਼ਤ ਦੀ ਹੱਦ ਹੋ ਜਾਂਦੀ ਹੈ, ਉਹ ਹੱਦ ਹੋ ਗਈ। ਇਸ ਤੋਂ ਬਾਅਦ ਹੀ ਉਹਨਾਂ ਤੇ ਹਮਲਾ ਕੀਤਾ ਤੇ ਇਹ ਵੀ ਹਜੇ ਤੱਕ ਵੀ ਇਸ ਹੱਦ ਦੇ ਵਿੱਚ, ਇਸ ਗੁੱਸੇ ਦੇ ਵਿੱਚ ਵੀ ਇੰਨਾ ਕੁ ਠਹਿਰਾਵ ਰੱਖਿਆ ਕਿ ਉਹਨਾਂ ਦੇ ਲੋਕਾਂ ਨੂੰ ਤੇ ਫੌਜ ਨੂੰ ਕੋਈ ਨੁਕਸਾਨ ਨਾ ਪਹੁੰਚਾਇਆ ਜਾਵੇ, ਜਿਸ ਦਾ ਕਿ ਪ੍ਰੈਸ ਰਿਲੀਜ਼ ਕਰਕੇ ਇੰਡੀਅਨ ਸਰਕਾਰ ਨੇ, ਇੰਡੀਅਨ ਗੌਰਮੈਂਟ ਨੇ ਇਹ ਦੱਸਿਆ ਵੀ ਕਿ ਅਸੀਂ ਸਿਰਫ ਤੇ ਸਿਰਫ ਤੁਹਾਡੇ ਅੱਤਵਾਦੀ ਟਿਕਾਣਿਆਂ ਤੇ, ਜਿੱਥੇ ਕਿ ਕੈਂਪਾਂ ਉਹਨਾਂ ਦੇ ਬਣੇ ਹੋਏ, ਜਿੱਥੋਂ ਟ੍ਰੇਨਿੰਗ ਲੈ ਕੇ ਇੰਡੀਆ ਦੇ ਵਿੱਚ ਆ ਕੇ ਨੁਕਸਾਨ ਕਰਦੇ ਆ ਅੱਤਵਾਦੀ ਉਹਨਾਂ ਦੇ, ਉੱਥੇ ਹੀ ਟਾਰਗੇਟਡ ਹਮਲੇ ਕੀਤੇ ਆ। ਪਰ ਉਹਨਾਂ ਨੇ ਨਹੀਂ ਇਹ ਸੋਚਿਆ, ਜਿਸ ਤਰ੍ਹਾਂ ਆਪਾਂ ਕਹਿੰਦੇ ਨੇ ਨਾ ਵੀ ਜੰਗ ਲੱਗੀ ਤਾਂ ਪੰਜਾਬ ਦੇ ਨੁਕਸਾਨ ਹੋਊਗਾ, ਉੱਧਰ ਵੀ ਪੰਜਾਬੀ ਹੈ ਤੇ ਇੱਧਰ ਵੀ ਪੰਜਾਬੀ ਹੈ ਤੇ ਉਹਨਾਂ ਦੀ ਫੌਜ ਵੀ ਪੰਜਾਬੀ ਹੈ, ਤੇ ਉਹਨਾਂ ਨੇ ਪੰਜਾਬੀਆਂ ਬਾਰੇ ਇੱਕ ਵਾਰ ਨਹੀਂ ਸੋਚਿਆ। ਰਾਤ ਦੇ ਆਪਾਂ ਹੁਣ ਤੋਂ ਆਪਾਂ ਖਬਰਾਂ ਸੁਣਦੇ ਆ ਰਹੇ ਹਾਂ ਤੇ ਹੁਣ ਇਸ ਤੇ ਪੱਕੀ ਸਰਕਾਰ ਨੇ ਮੋਹਰ ਵੀ ਲਾਤੀ ਵੀ ਰਾਤੀ ਉਹਨਾਂ ਨੇ ਆਪਣਾ ਏਅਰ ਡਿਫੈਂਸ ਸਿਸਟਮ ਤਕੜਾ ਸੀ ਤਾਂ ਹਮਲੇ ਰੋਕ ਲਏ, ਉਹਨਾਂ ਨੇ ਤਾਂ ਮਿਜ਼ਾਈਲਾਂ ਛੱਡਤੀਆਂ ਸੀ, ਜਿਹਦੇ ਵਿੱਚ ਖਾਸ ਤੌਰ ਤੇ ਪੰਜਾਬ ਦੇ ਹੀ ਸੱਤ ਅੱਠ ਥਾਵਾਂ ਹੈ। ਸੱਤ ਥਾਵਾਂ ਤਾਂ ਪੰਜਾਬ ਦੀਆਂ ਹੀ ਹੈ, ਨਾਲ ਚੰਡੀਗੜ੍ਹ ਨੂੰ ਮਿਲਾ ਲਈਏ ਤਾਂ ਅੱਠ ਥਾਵਾਂ ਹੋ ਜਾਂਦੀਆਂ। ਆਪਾਂ ਵੀ ਕਹਿੰਦੇ ਅੱਠ ਥਾਵਾਂ ਤੇ ਹਮਲੇ ਸਪੈਸੀਫਿਕ ਪੰਜਾਬ ਤੇ ਕੀਤੇ ਉਹਨਾਂ ਨੇ। ਅੱਖਾਂ ਖੋਲ੍ਹ ਲਓ ਪੰਜਾਬੀ, ਅੱਖਾਂ ਖੋਲ੍ਹ ਲਓ, ਪੰਜਾਬੀ ਆਪਣੇ ਵਰਗੇ ਪੰਜਾਬੀ ਨਹੀਂ ਹੁਣ, ਉਹ ਆਪਣੇ ਨਾਲ ਦੁਸ਼ਮਣੀ ਪਾਲੀ ਬੈਠੇ ਆ, ਆਪਾਂ ਇੰਡੀਅਨ ਪੰਜਾਬੀ। ਉਹ ਤੋਂ ਇਹ ਹਿਸਾਬ ਲਾ ਲਓ, ਉਹਨਾਂ ਦੀ ਤਾਂ ਪਾਕਿਸਤਾਨ ਆਰਮੀ ਸਾਰੀ ਦੀ ਸਾਰੀ ਪੰਜਾਬੀ ਹੈ। ਜੇ ਉਹਨਾਂ ਨੂੰ ਇੰਨੇ ਪੰਜਾਬੀਆਂ ਨਾਲ ਦੁੱਖ ਹੁੰਦਾ ਤਾਂ ਪਾਕਿਸਤਾਨ ਵਾਲਿਆਂ ਨੇ ਪੰਜਾਬ ਇੱਧਰਲੇ ਇੰਡੀਅਨ ਪੰਜਾਬ ਤੇ ਨਹੀਂ ਹਮਲਾ ਕਰਨਾ ਸੀ, ਸਿੱਧਾ ਫੌਜ ਨਾਲ ਪੰਗਾ ਲੈਂਦੇ, ਬਾਰਡਰ ਤੇ ਪੰਗਾ ਲੈਂਦੇ। ਇਹ ਤੁਸੀਂ ਹਿਸਾਬ ਲਾ ਲਓ ਵੀ ਜੇ ਉਹ ਆਪਣਾ ਆਪਣੇ ਕੋਲੇ ਜਿਹੜਾ ਏਅਰ ਡਿਫੈਂਸ ਸਿਸਟਮ ਹੈ ਉਹ ਇੰਨਾ ਤਕੜਾ ਹੈ ਪਾਕਿਸਤਾਨ ਨਾਲੋਂ ਕਿ ਉਹਨਾਂ ਦੀਆਂ ਮਿਜ਼ਾਈਲਾਂ ਨੂੰ ਰਾਸਤੇ ਵਿੱਚ ਹੀ ਡਿਟੈਕਟ ਕਰਕੇ ਉਹਨਾਂ ਨੂੰ ਰਾਸਤੇ ਹੀ ਨਸ਼ਟ ਕਰਤਾ ਤੇ ਉਹਨਾਂ ਦੇ ਟੁਕੜੇ ਹੀ ਆ ਕੇ ਇੱਥੇ ਡਿੱਗੇ ਆ। ਫੇਰ ਵੀ ਉਹ ਇਹ ਹਿਸਾਬ ਲਾ ਲਓ ਵੀ ਜੇ ਉਹ ਟੁਕੜੇ ਵੀ ਕਿਸੇ ਦੇ ਸਿਰ 'ਚ ਵੱਜ ਸਕਦੇ ਸੀ, ਕਿਸੇ ਦੇ ਘਰ 'ਤੇ ਡਿੱਗ ਸਕਦੇ ਸੀ, ਤਾਂ ਛੱਤ ਵਿੱਚ ਦੀ ਮੂਹਰਾ ਕੱਢ ਦਿੰਦੇ ਤਾਂ ਵੀ, ਕਿਉਂਕਿ ਇੰਨੀ ਜ਼ਿਆਦਾ ਰਫ਼ਤਾਰ ਨਾਲ ਜਦੋਂ ਉੱਧਰੋਂ ਛੱਡਦੇ ਆ ਮਿਜ਼ਾਈਲ, ਇੰਨੀ ਜ਼ਿਆਦਾ ਰਫ਼ਤਾਰ ਨਾਲ ਆਉਂਦੀ ਹੈ, ਚਾਹੇ ਕਿ ਡਿਫੈਂਸ ਸਿਸਟਮ ਉਸ ਨੂੰ ਪਾੜ ਕੇ ਰੱਖ ਦੇ। ਕਿਉਂਕਿ ਡਿਫੈਂਸ ਸਿਸਟਮ ਕੀ ਹੈ, ਜੇ ਉੱਧਰੋਂ ਇੱਕ ਮਿਜ਼ਾਈਲ ਆਉਂਦੀ ਹੈ ਤੇ ਇੱਧਰੋਂ ਡਿਫੈਂਸ ਸਿਸਟਮ ਵੀ ਇੱਕ ਮਿਜ਼ਾਈਲ ਫਾਇਰ ਕਰਦਾ ਹੈ, ਜੋ ਕਿ ਇੱਕ ਦੂਜੇ ਦੇ ਮਿਜ਼ਾਈਲ ਦੇ ਵਿੱਚ ਮਿਜ਼ਾਈਲ ਵੱਜ ਕੇ ਉਸ ਨੂੰ ਪਾੜ ਕੇ ਲੈ ਜਾਂਦਾ। ਜਦੋਂ ਪਾੜ ਕੇ ਅੱਗੇ ਜਾਂਦੀ ਹੈ ਤਾਂ ਉਹ ਬਲਾਸਟ ਹੋ ਜਾਂਦੀ ਹੈ। ਜੇ ਬਲਾਸਟ ਹੋਣ ਤੋਂ ਬਾਅਦ ਉਹਦੇ ਟੁਕੜੇ ਤਾਂ ਆਖਰ ਧਰਤੀ ਤੇ ਡਿੱਗਦੇ ਆ, ਤੇ ਧਰਤੀ ਕਿਹੜੀ ਹੈ ਨਾਲ ਲੱਗਦੀ? ਪੰਜਾਬ ਦੀ। ਚਾਹੇ ਉਹਨਾਂ ਨੇ ਫੌਜੀ ਟਿਕਾਣਿਆਂ ਤੇ ਹਮਲਾ ਕੀਤਾ, ਪਰ ਜਿਹੜੇ ਉਹਦੇ ਟੁਕੜੇ ਆ ਉਹਨਾਂ ਨੂੰ ਵੀ ਪਤਾ ਹੈ ਡਿਫੈਂਸ ਸਿਸਟਮ ਮਤਲਬ ਇੰਡੀਆ ਦਾ ਤਕੜਾ ਹੈ, ਰਾਸਤੇ 'ਚ ਹੀ ਉਹਨਾਂ ਨੂੰ ਮਾਰ ਮੁਕਾਉਣਗੇ। ਪਰ ਉਹਨਾਂ ਨੂੰ ਵੀ ਇਹ ਤਾਂ ਖਾਦਸ਼ਾ ਸੀ ਗਈ ਵੀ ਇਹ ਕੁਛ ਨਾ ਕੁਛ ਤਾਂ ਨੁਕਸਾਨ ਅਸੀਂ ਕਰਾਂਗੇ ਹੀ। ਬਾਕੀ ਗੋਲੀਆਂ ਜਿਹੜੀ ਕਿ ਉਹ ਵਾਇਲੇਸ਼ਨ ਕਰਦੇ ਸੀਜ਼ ਫਾਇਰ ਦੀ, ਉਹ ਤਾਂ ਕਰ ਹੀ ਰਹੇ ਆ, ਗਿਆਰਾਂ ਬਾਰਾਂ ਤੇਰਾਂ ਦਿਨ ਹੋ ਗਏ। ਤੇ ਇਹ ਹਿਸਾਬ ਲਾ ਲਓ ਵੀ ਉਸ ਨਾਲ ਵੀ ਕਿੰਨੇ ਆਪਣੇ ਪੰਜਾਬੀਆਂ ਦੀ ਮਤਲਬ ਖਤਮ ਹੋ ਚੁੱਕੇ ਆ ਪੰਜਾਬੀ।
ਕਈ ਸ਼ਬਦ ਇਦਾਂ ਦੇ ਆ ਜਿਹੜੇ YouTube ਤੇ ਆਪਾਂ ਨਹੀਂ ਕਹਿ ਸਕਦੇ, ਕਿਉਂਕਿ ਉਸ ਤੇ ਕਮਿਊਨਿਟੀ ਗਾਈਡਲਾਈਨ ਆ ਜਾਂਦੀ ਹੈ, ਇਸ ਕਰਕੇ ਮਜਬੂਰ ਹੈ। ਆਪਣੇ ਜਿਹੜਾ ਡਿਫੈਂਸ ਸਿਸਟਮ ਹੈ ਉਹ ਹੈਗਾ S four hundred, ਜਿਸ ਨੂੰ ਕਿ ਸੁਰੱਖ ਸੁਦਰਸ਼ਨ ਚੱਕਰ ਵੀ ਕਿਹਾ ਜਾਂਦਾ ਹੈ। ਇਹ ਹੈਗਾ ਰਸ਼ੀਆ ਦਾ ਤੇ ਪਾਕਿਸਤਾਨ ਕੋਲੇ ਹੈਗਾ ਚਾਈਨਾ ਦਾ। ਤੇ ਚਾਈਨਾ ਮੇਡ ਮਾਲ ਇਦਾਂ ਨਹੀਂ ਹੁੰਦਾ, ਕਿਉਂਕਿ ਜਦੋਂ ਆਪਾਂ ਹਮਲੇ ਕੀਤੇ ਤਾਂ ਉਹਨਾਂ ਦਾ ਡਿਫੈਂਸ ਸਿਸਟਮ ਫੇਲ ਹੋ ਚੁੱਕਿਆ ਹੈ। ਇਸ ਟਾਈਮ ਉਹਨਾਂ ਦਾ ਡਿਫੈਂਸ ਸਿਸਟਮ ਬਿਲਕੁਲ ਫੇਲ ਹੋ ਚੁੱਕਿਆ, ਡਰੋਨ ਹਮਲਿਆਂ ਨੂੰ ਉਹ ਰੋਕ ਨਹੀਂ ਸਕਦਾ। ਤੇ ਉਹਨਾਂ ਦੇ ਕਰਾਚੀ, ਲਾਹੌਰ ਤੇ ਹੋਰ ਕਾਫੀ ਥਾਵਾਂ ਤੇ ਹਮਲੇ ਹੋ ਚੁੱਕੇ ਆ, ਬਲਾਸਟ ਹੋਈ ਜਾਂਦੇ ਆ। ਤੇ ਹਜੇ ਤੱਕ ਉਹ ਚਾਹੇ ਉਹਨਾਂ ਨੇ ਪੁਸ਼ਟੀ ਨਹੀਂ ਕੀਤੀ ਪੂਰੀ ਤਰ੍ਹਾਂ, ਪਰ ਖਬਰਾਂ ਇਹੀ ਆ ਰਹੀਆਂ ਸੋਸ਼ਲ ਮੀਡੀਆ ਤੇ, ਵੀਡੀਓ ਵਗੈਰਾ ਘੁੰਮ ਰਹੀਆਂ, ਉਹਨਾਂ ਤੋਂ ਪਤਾ ਲੱਗਦਾ ਵੀ ਉੱਧਰ ਸਾਰਾ ਪਾਕਿਸਤਾਨ ਦਹਿਲ ਚੁੱਕਿਆ। ਬਾਕੀ ਸੁਰੱਖਿਅਤ ਰਹੋ, ਆਪਦਾ ਸਰਕਾਰ ਦੀ ਗੱਲ ਮੰਨੋ ਤੇ ਮੌਕ ਡਰਿਲ 'ਚ ਜਿਸ ਤਰ੍ਹਾਂ ਸਿਖਾਇਆ ਗਿਆ ਸੀ ਉਸ ਨੂੰ ਆਪਣੇ ਤੇ ਅਪਲਾਈ ਕਰੋ ਤੇ ਬਾਕੀ ਸੁਰੱਖਿਅਤ ਰਹੋ ਤੇ ਵਾਹਿਗੁਰੂ ਅੱਗੇ ਦੁਆ ਕਰੋ। ਆਪਾਂ ਤਾਂ ਇਹੀ ਦੁਆ ਕਰ ਸਕਦੇ ਹਾਂ, ਅਰਦਾਸ ਕਰ ਸਕਦੇ ਹਾਂ, ਬਾਕੀ ਤਾਂ ਸਾਰਾ ਕੁਝ ਫੌਜ ਨੇ ਕਰਨਾ ਹੈ।